ਵੱਲੋਂ ਕੀਤਾ ਗਿਆ, ਜਿਹੜਾ ਲਗਾਤਾਰ ਇਹ ਤੀਸਰਾ ਫੰਕਸ਼ਨ ਦੱਸ ਰਹੇ ਆ ਕਿ ਭੀਮ ਰਾਓ ਅੰਬੇਡਕਰ ਸਾਹਿਬ ਦਾ ਜਿਹੜਾ ਮਹਾਨ ਜਨਮ ਦਿਨ ਹੈ, ਮਹਾਨ ਜਨਮ ਦਿਵਸ ਹੈ ਜਿਹੜਾ, ਉਹ ਮਨਾ ਰਹੇ ਆ ਤੁਸੀਂ। ਬੜੀ ਖੁਸ਼ੀ ਦੀ ਗੱਲ ਹੈ, ਇਹ ਤੋਂ ਵੱਡੀ ਹੋਰ ਕੋਈ ਖੁਸ਼ੀ ਨਹੀਂ ਹੋ ਸਕਦੀ। ਮੈਂ ਇੱਥੇ ਤੁਹਾਨੂੰ ਕੋਈ ਲੈਕਚਰ ਦੇਣ ਜਾਂ ਕੋਈ ਭਾਸ਼ਣ ਦੇਣ ਲਈ ਨਹੀਂ ਖੜਾ ਹੋਇਆ। ਮੈਂ ਤਾਂ ਸਿਰਫ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੂੰ ਆਪਣੇ ਵੱਲੋਂ, ਆਪ ਦੀ ਐਸੋਸੀਏਸ਼ਨ ਸ਼ਹੀਦ ਭਗਤ ਸਿੰਘ home guard retired welfare association Punjab ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਖੜਾ ਹੋਇਆ। ਬਹੁਤ ਵਧੀਆ ਉਪਰਾਲਾ ਆ, ਇਹਨਾਂ ਦੀ ਸ਼ਲਾਘਾ ਕਰਦੇ ਹਾਂ ਅਸੀਂ। ਇਹੋ ਜਿਹੇ ਜਿਹੜੇ ਫੰਕਸ਼ਨ ਆ, ਉਹ ਦਿਨ ਪ੍ਰਤੀ ਦਿਨ, ਸਾਲ ਦਰ ਸਾਲ ਉਹ ਜਿਹੜੇ ਹੁੰਦੇ ਰਹਿਣੇ ਚਾਹੀਦੇ ਆ। ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਵਰਗਾ ਮਹਾਨ ਵਿਅਕਤੀ, ਉਹ ਮਹਾਨ ਸੰਤ, ਉਹ ਮਹਾਨ ਵਿਦਵਾਨ ਵਾਰ-ਵਾਰ ਦੁਨੀਆ ਦੇ ਉੱਤੇ ਪੈਦਾ ਨਹੀਂ ਹੁੰਦੇ। ਜਿਹੋ ਜਿਹੇ ਉਹਨਾਂ ਦਾ ਆਪਾਂ ਨੂੰ ਜੋ ਦੇਣ ਆ, ਸਾਨੂੰ ਨਰਕਾਂ ਤੋਂ ਕੱਢ ਕੇ ਸਾਨੂੰ ਸਵਰਗਾਂ ਦੇ ਵਿੱਚ ਬਹਾਲ ਦਿੱਤਾ। ਜੇ ਅੱਜ ਆਪਾਂ ਕੁਰਸੀਆਂ ਦੇ ਉੱਤੇ ਬੈਠੇ ਆ, ਜੇ ਅੱਜ ਆਪਾਂ ਸਰਵਿਸ ਕਰਦੇ ਆ, ਨੌਕਰੀਆਂ ਕਰਦੇ ਆ, ਇਹ ਉਹਨਾਂ ਦੀ ਬਦੌਲਤ ਆ, ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਬਦੌਲਤ ਅੱਜ ਆਪਾਂ ਇਕੱਠੇ ਹੋਏ ਆ। ਸਾਨੂੰ ਤਾਂ ਦੋਸਤੋ ਇਕੱਠੇ ਹੋਣ ਵੀ ਨਹੀਂ ਸੀ ਦਿੱਤਾ ਜਾਂਦਾ, ਇਕੱਠੇ ਹੋਣ ਤੇ ਪਾਬੰਦੀਆਂ ਸੀਗੀਆਂ, ਪੜ੍ਹਨ ਲਿਖਣ ਤੇ ਪਾਬੰਦੀਆਂ ਸੀਗੀਆਂ, ਤੁਸੀਂ ਪਾਣੀ ਤੱਕ ਨਹੀਂ ਸੀ ਇੱਕ ਦੂਜੀ ਜਾਤ ਦੇ ਉਹ ਲੋਕ ਪੀ ਸਕਦੇ। ਆਪਾਂ ਇਹ ਇਹਦੇ ਬਾਰੇ ਵਿਸਥਾਰ ਦੇ ਵਿੱਚ ਦੱਸਣ ਦੇ ਲਈ ਬਹੁਤ ਸਾਰੇ ਸੂਝਵਾਨ ਬੁਲਾਰੇ ਆ, ਜਿਹੜੇ ਸੂਝਵਾਨ ਵਿਦਵਾਨ ਸਾਹਿਬ ਸਾਡੇ ਵਿੱਚ ਬਿਰਾਜਮਾਨ ਆ, ਉਹ ਤੁਹਾਨੂੰ ਵਿਸਥਾਰ ਨਾਲ ਦੱਸਣਗੇ। ਬਸ ਮੇਰੇ ਵੱਲੋਂ ਇੰਨੀ ਕੁ ਮੇਰੀ ਸ਼ਰਧਾਂਜਲੀ ਹੈ ਜਿਹੜੀ ਡਾਕਟਰ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੂੰ, ਉਹ ਪ੍ਰਵਾਨ ਕਰਨੀ। ਤੁਹਾਡਾ ਸਾਰਿਆਂ ਦਾ ਬਹੁਤ।